ਹੈਂ?
ਹੋਰ ਸਤਿ ਸ਼੍ਰੀ ਅਕਾਲ ਚਾਚਾ ਜੀ।
ਸਤਿ ਸ੍ਰੀ ਅਕਾਲ। ਉਹ ਦਿਹਾੜੀ ਚੱਲ ਯਾਰ ਅੱਜ ਕੰਮ ਅੜਿਆ ਖੜਾ।
ਮੈਂ ਤਾਂ ਯਾਰ ਚਾਚਾ ਜੀ ਸਬਜ਼ੀ ਲਾਈ ਬੈਠਾ ਸੀਗਾ ਤੇ ਸ਼ੌਂਕੀਆਂ ਦੇ, ਤੇ ਮੇਰੇ ਕੋਲ ਤਾਂ ਅੱਜ ਟਾਈਮ ਨਹੀਂ ਹੋਣਾ।
ਹੂੰ। ਯਾਰ ਬੰਦਾ ਕੋਈ ਮਿਲਿਆ ਨਹੀਂ ਗਾ, ਮੈਂ ਤਾਂ ਸਾਰੇ ਪਾਸੇ ਜਾਇਆ।
ਬੰਦਾ ਯਾਰ ਚਾਚਾ ਟਾਈਮ ਤਾਂ ਮੇਰੇ ਕੋਲੇ ਤਾਂ ਅੱਜ ਮਿਲਣਾ ਨਹੀਂ ਹੋਵੇ ਨਾ, ਤਾਂ ਯਾਰ ਤੈਨੂੰ ਬੰਦਾ ਇੱਕ ਹੋਰ ਦੇ ਦੇਣੇ, ਆਪਣੇ ਦਾਣਾ ਮੰਡੀ 'ਚ ਬੈਠਾ ਹੁੰਦਾ ਯਾਰ ਉਹ।
ਕੌਣ?
ਚੌਂਟੇ ਚੱਕ ਬੈਠਾ ਹੁੰਦਾ ਉੱਥੇ।
ਅੱਛਾ, ਐਸ ਦਿਨ ਮੰਡੀ ਚ?
ਹਾਂ ਹਾਂ, ਉਹ ਮਰਾਸੀਆਂ ਦਾ।
ਹਾਂ ਹਾਂ।
ਉਹ ਕੰਮ ਤਾਂ ਤੈਨੂੰ ਕਰਾਉਣਾ ਪਊਗਾ ਬਰਾਬਰ ਰੂਪੇ ਜੀ ਉਹ ਤੋਂ।
ਹੂੰ।
ਬੰਦਾ ਤੂੰ ਵੇਖਿਆ ਹੀ ਆ ਉਹ।
ਹੂੰ ਹੂੰ।
ਉਹ ਕੰਮ ਵਧੀਆ ਕਰਦਾ ਜੇ ਕੋਲੇ ਬਹਾ ਕੇ ਕਰਾਏਗਾ।
ਉਹ ਤੇ ਜੰਨਰ ਕੇ ਜੇ ਕਰਨ ਤੇ ਆਵੇ ਤਾਂ ਲਾ ਲਾਂਗੇ, ਚੱਲ ਵੜਿਆ ਲਾਂਗੇ।
ਹੂੰ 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 ਹੂੰ।
ਆਹੋ।
ਤੂੰ ਇੱਕ ਵਾਰੀ ਪਤਾ ਲੈ ਲਈ।
ਚੱਲ ਠੀਕ ਹੈ, ਮਿਲ ਜੇ ਸਹੀ। ਜੇ ਤੈਨੂੰ ਦਿਸ ਗਿਆ ਕਹਿ ਦੀ ਚੰਗਾ, ਕੋਈ ਹੋਰ ਮਿਲ ਗਿਆ ਮੈਨੂੰ ਫੇਰ ਵੀ ਦੱਸ ਦੇ।
ਨਹੀਂ ਚਾਚਾ ਮੈਂ, ਹਾਂ ਹਾਂ, ਕੋਈ ਨੀ ਕੋਈ ਨਹੀਂ, ਮੈਂ ਤਾਂ ਚੱਲ ਵੜਦਾ, ਮੈਂ ਤਾਂ ਸਬਜ਼ੀ ਲਾਈ ਬੈਠਾ।
ਹੋਰ ਯਾਰ ਚੱਲ ਠੀਕ ਹੈ, ਚੰਗਾ।
ਉਹੀ ਕਰਕੇ ਦੇਊਗਾ ਤੈਨੂੰ ਕਮਾਂਦਰਾ।
ਵਾਹ ਬੈਠੇ ਹੀ ਹੈ। ਉਹ ਚਾਕੀ ਤੇ ਜਾਨਾ, ਆ ਜਾ ਹੁਣ। ਹੈਲੋ, ਉਹ ਚੁੰਡ ਚੱਕ, ਉਹ ਗੱਲ ਸੁਣ।
ਆ ਚਾਚਾ।
ਉਹ ਯਾਰ ਅੱਜ ਖੇਤ ਚੱਲ, ਦਿਹਾੜੀਆਂ ਨੀ ਕਿੱਥੇ ਆਇਆ, ਵਾਹ ਤੂੰ ਮਿਲ ਗਿਆ।
ਦਿਹਾੜੀਆ ਹੂੰ, ਕੀ ਕਰਨਾ ਕੀ ਹੈ?
ਉਹ ਯਾਰ ਹੁਣ ਸਾਰਾ ਕੁਝ ਹੀ ਕਰਨਾ ਹੁੰਦਾ, ਕੀ ਪਤਾ ਹੁਣ ਕੀ। ਤੂੜੀ ਵੀ ਚੱਕ ਸਕਦੇ ਹਾਂ ਆਪਾਂ, ਖਾਲ ਵੀ ਸਾਫ਼ ਕਰ ਸਕਦੇ ਹਾਂ। ਹੁਣ ਔਖੇ ਸੌਖੇ ਕੰਮ ਦਾ ਕੀ ਦੇਖਣਾ, ਤੂੰ ਚੱਲ ਯਾਰ, ਜੋ ਦਿਹਾੜੀ ਚੱਲਦੀ ਹੈ ਲੈ ਲਈ ਤੂੰ ਆਪਦੀ।
ਉਹ ਚਾ ਇਹ ਚਾਚਾ ਯਾਰ ਮੁਸ਼ਕਲ ਹੈ।
ਉਹ ਚੱਲ ਯਾਰ, ਕਿਉਂ ਹੁਣ ਮਿੰਨਤਾਂ ਕਰਾਉਣਾ?
ਮਿਹਨਤਾਂ ਕੀ, ਮੈਂ ਪਾਣੀ ਤੇ ਸੀ ਰਾਤ ਨੰਬਰਦਾਰਾਂ ਦੇ।
ਉਹ ਕੋਈ ਨਹੀਂ ਯਾਰ, ਤੂੰ ਚੱਲ ਫਿਰ ਵੀ।
ਕਰਨਾ ਕੀ ਹੈ?
ਉਹ ਯਾਰ ਖਾਲ ਸਵਾਰਨੇ ਨਾ, ਉਹ ਲਾਉਣਾ ਝੋਨਾ, ਉਹ ਵਾਹੁਣਾ ਵੂਹਣਾ, ਉਸ ਤੋਂ ਬਾਅਦ ਘਾਹ ਘੂ ਮਾਰਨਾ ਬਸ, ਹੋਰ ਕੀ। ਕੋਈ ਮਾੜਾ ਮੋਟਾ ਹੋਰ ਹੋਊਗਾ ਕੰਮ, ਹੋਰ ਕੀ।
ਨਿੱਕਾ ਨਿੱਕਾ ਮੋਟਾ ਕੰਮ ਹੀ ਹੈ।
ਹੋਰ
ਚੱਲ ਫਿਰ ਤੁਹਾਡਾ ਲਾਂਭਾ ਵੀ ਲਾ ਦਿੰਦੇ ਅੱਜ।
ਹੋਰ ਯਾਰ ਚੱਲ ਆ ਜਾ।
ਉਹ ਮੈਂ ਤਾਂ ਆਖੀ ਤਾਂ ਦੂਜਿਆਂ ਨੂੰ ਵੀ ਬੈਠਾ ਸੀ ਉਹਨਾਂ ਨੂੰ।
ਉਹ ਚੱਲ ਕੋਈ ਨਹੀਂ, ਕੁਛ ਨਹੀਂ ਹੁੰਦਾ, ਜ਼ਿਆਦਾ ਵਿਹਲਾ ਨਾ ਰਹਿ।
ਆਏ ਹਾਏ ਹਾਏ ਹਾਏ। ਆ ਰਾ ਜਾਂਦਾ ਚਾਚਾ ਆਪਣੇ ਖੇਤ।
ਕਿ ਮੈਂ ਭੁੱਲ ਗਿਆ ਕਿ
ਬੜਾ ਚਿਰ ਹੋ ਗਿਆ।
ਇੰਨਾ ਜ਼ਿਆਦਾ ਵਿਹਲਾ ਯਾਰ
ਵੇਲਾ ਕੀ, ਲੋਕਾਂ ਦਾ ਵੀ ਸਰਿਆ ਹੀ ਪਿਆ।
ਕਿਵੇਂ?
ਤੁਹਾਡੇ ਵਾਲੇ ਆ ਕੇ ਅੱਗੇ ਤੈਨੂੰ ਦੱਸਦਾ ਗੱਲ।
ਅੱਛਾ।
ਮੈਂ ਨਾ ਜਮਾਂ ਲੰਘ ਭਾਗ ਵਿਖੇ ਪੈਂਦੇ ਪਿਆ ਨਾ।
ਹੂੰ ਹੂੰ।
ਹਾਂ
ਹੁਣ ਦੱਸ ਕੀ ਆਦਾ ਤੂੰ?
ਆ ਜਾ। ਓਏ ਆਦਾ ਕੀ ਆਇਆ ਆਦਾ ਸੀ, ਮੈਂ ਕਿਹਾ ਲੋਕਾਂ ਦਾ ਵੀ ਸਰਿਆ ਪਿਆ ਚਾਚਾ।
ਕਿਵੇਂ?
ਉਹ ਸੋਡੇ ਵਾਲੇ ਆ ਕੇ ਤੜਕੇ ਤੇ ਆ ਕੇ ਮੈਨੂੰ ਕਹਿੰਦੇ ਵੀ ਚੱਲ।
ਹੂੰ
ਮੈਂ ਕਿਹਾ ਵੀ ਮੈਂ ਪਾਣੀ ਤੋਂ ਆਇਆ ਯਾਰ।
ਹੂੰ।
ਤੇ ਮੈਨੂੰ ਕਹਿੰਦੇ ਨਹੀਂ ਯਾਰ, ਤੇਰੇ ਵਰਗਾ ਬੰਦਾ ਨਹੀਂ ਥੋੜਾ, ਤੂੰ ਚੱਲ। ਮੈਂ ਕਿਹਾ ਚੱਲ ਚੱਲਦੇ ਆਂ।
ਹਾਂ।
ਤੇ ਮੈਂ ਕਿਹਾ ਹੁਣ ਪਤਾ ਹੀ ਹੋਊਗਾ ਇਹਨਾਂ ਨੂੰ, ਸੀਜ਼ਨ ਚੱਲੀ ਜਾਂਦਾ, ਕੰਮ ਬੰਦਾ ਹੱਥ ਮਾਰਾ ਨਹੀਂ ਥਿਉਂਦਾ ਬਈ, ਤੈਨੂੰ ਪਤਾ।
ਹੂੰ।
ਤੇ ਮੈਂ ਕਿਹਾ ਵੀ ਰੁਪਈਆ ਪੰਜ ਸੌ ਚੱਲਦਾ ਦਿਹਾੜੀ ਦਾ।
ਪੰਜ ਸੌ?
ਚਾਹੇ ਚਾਚਾ ਹੀ ਉਹਦਾ ਸੀ ਵੀ ਪੰਜ ਸੌ।
ਯਾਰ
ਮੈਂ ਕਿਹਾ ਯਾਰ ਚੰਮ ਲਾ ਲੈਣਾ, ਪੰਜ ਸੌ ਚਾਹੁੰਦਾ ਕੀ ਆ?
ਉਹ ਯਾਰ ਸਾਢੇ ਕੁ ਤਿੰਨ ਸੌ ਚੱਲਦਾ ਹੁਣ।
ਉਹ ਚਾਚਾ ਡੂਢ ਸੌ ਦਾ ਤੇਲ ਹੋ ਗਿਆ।
ਤੇ ਕਰ ਫੈਂਡ ਕਿਉਂ ਹੋ ਗਿਆ ਸੱਚ ਕੇ ਰੂਟ ਸਾਨੂੰ ਤਾਂ ਕਿੱਥੇ ਤੇਲ ਕਿੱਥੇ ਕੀ ਯਾਰ ਕਾਉਂਦਾ ਕੀ ਐ ਵੀ ਚਾਚਾ। ਮੈਂ ਕਿਹਾ ਮੈਂ ਨਹੀਂ ਜਾਂਦਾ ਭਰਾਵਾ। ਚਾਚਾ ਤੂੰ ਵੀ ਨਾ ਐ ਕਰ, ਮੇਰਾ ਗੱਲ ਮੁਕਾ ਲਾ, ਤੁਹਾਡੇ ਤਾਂ ਘਰਾਂ 'ਚ ਤਾਂ ਤੁਹਾਡੇ ਪਲੇ ਆ ਯਾਰ।
ਉਹ ਯਾਰ ਇਹ ਤਾਂ ਬਾਹਲੇ ਜ਼ਿਆਦੇ ਆ ਫਿਰ ਪਤੰਦਰਾ।
ਬਈ ਮੈਨੂੰ ਇਦੂਗਾ ਪਲਤਾ ਹੈ ਨਹੀਂ ਚਾਚਾ, ਵੀ ਵੇਖ ਲਾਗਾ ਤੇਰੀ ਮਰਜ਼ੀ ਐ ਫਿਰ।
ਹੁਣ ਤੈਨੂੰ ਪਤਾ ਲੱਗ ਗਿਆ ਵੀ ਫਸਿਆ ਇਹ, ਹਨਾ?
ਉਹ ਨਹੀਂ ਫਸਿਆ ਨਹੀਂ ਚਾਚਾ,
ਹਾਂ।
ਤੁਹਾਡੇ ਹੁਣ ਯਾਰ ਨਿੱਕੇ ਨਿੱਕੇ ਤੁਹਾਡੇ ਘਰਾਂ 'ਚ ਰਹੇ ਆ ਦੂਰ ਤੇ ਕੀ ਦੱਸ ਲੈ।
ਉਹ ਯਾਰ ਭੋਗ ਤੇ ਵੀ ਜਾਣਾ ਹੈ। ਚੱਲ ਯਾਰ ਐਂ ਕਰੀ ਤੂੰ ਚਾਰ ਸੌ ਰੁਪਏ ਲੈਣੀ, ਠੀਕ ਹੈ?
ਹਾਂ ਬਈ ਚਾਚਾ ਗੱਲ ਮੈਂ ਐਵੇਂ ਤੇਰੇ ਨਾਲ ਮੈਂ ਸਿੱਧੀ ਗੱਲ, ਤੂੰ ਚਾਰ ਸੌ ਵੀ ਨਾ ਦੇਈ।
ਚੱਲ ਯਾਰ ਗੱਲਾਂ 'ਚ ਨਾ ਤੂੰ, ਚੱਲ ਪੰਜ ਸੌ ਹੀ ਲੈਣੀ ਤੂੰ, ਚੱਲ। ਪਰ ਕੰਮ ਮੈਂ ਤੈਨੂੰ ਦੱਸਾਂ, ਜਿਹੜਾ ਮੈਂ ਆਖ ਜਾਂ ਨਾਲ ਦੀ ਨਾਲ ਕਰਨਾ ਹੋ ਜਾ ਕੇ ਬਸ।
ਠੀਕ, ਮੈਂ ਆਖਿਆ ਚਾਚਾ ਕਰਿਆ ਪਿਆ ਹੋਊਗਾ, ਬੇਫਿਕਰ ਹੋ ਜਾ।
ਚੱਲ ਠੀਕ ਹੈ, ਚੱਲ।
ਹਾਂ
ਹੋਰ ਉਹ ਦਸ ਮਿੰਟ ਹੋ ਗਏ ਤੈਨੂੰ ਪਾਣੀ ਪੀਤੇ ਨੂੰ, ਫੇਰ ਫੇਰ ਤੂੰ ਪਾਣੀ ਪੀਣ ਆ ਗਿਆ।
ਤੂੰ ਮੈਂ ਕਿਹਾ ਚਾਚਾ ਝੁੱਟੀ ਲਾ ਦਿਆਂਗੇ, ਤੂੰ ਵੇਂਦਾ ਜਾਈਂ।
ਯਾਰ ਐਂ ਤਾਂ ਕੰਮ ਹੀ ਨਹੀਂ ਹੋਣਾ, ਮੈਂ ਜਾਣਾ ਸੀ, ਮੈਨੂੰ ਐਂ ਲੱਗਦਾ ਵੀ ਮੈਂ ਜਾਇਆ ਨਹੀਂ ਜਾਣਾ ਫਿਰ।
ਚਾਚਾ ਪਾਣੀ ਨਾ ਫਿਰ ਤੂੰ ਆਖੇਂਗਾ ਆਰ ਓ ਦਾ ਲਿਆ, ਆਹ ਪਾਣੀ ਨਾ ਇਹਦੇ ਨਾਲ ਢਿੱਡ ਖਰਾਬ ਹੋ ਜਾਂਦਾ। ਇਹ ਯਾਰ ਪਾਣੀ ਤੇਰਾ ਕੁਛ ਨਹੀਂ ਇੱਥੇ। ਚਾਚਾ ਬਣ ਕੇ ਨਾ ਮੋਟਰਸਾਈਕਲ ਤੇ ਭਰ ਲਿਆ ਇਹਨੂੰ,
ਉਹ ਯਾਰ ਹੁਣ ਕਿੱਧਰ ਜਾਵਾਂ ਮੈਂ? ਉਧਰ ਭੋਗ ਤੇ ਵੀ ਜਾਣਾ ਯਾਰ,
ਫਿਰ ਮੈਨੂੰ ਚਾਬੀ ਫੜਾ ਜਾ ਤੇ ਮੈਂ ਲਿਆਉਂਗਾ।
ਤੇ ਫਿਰ ਕੰਮ ਕੌਣ ਕਰੂਗਾ? ਤੇਰਾ ਤਾਇਆ?
ਤੇ ਪਾਣੀ ਤਾਂ ਪੀ ਚਾਚਾ ਯਾਰ, ਝੁੱਟੀ ਲਾ ਦਿਆਂਗੇ, ਤੂੰ ਝੁੱਟੀ ਲਾ ਦੂੰ, ਤੂੰ ਫਿਕਰ ਨਾ ਕਰ। ਤੂੰ ਮੈਨੂੰ ਦੱਸ ਦੇ ਕਰਨਾ ਕੀ ਕੰਮ
ਦੱਸਦਾ। ਅੱਧਾ ਘੰਟਾ ਹੋ ਗਿਆ, ਤਿੰਨ ਵਾਰੀ ਪਾਣੀ ਪੀ ਲਿਆ। ਦੱਸ ਕੰਮ ਇਹਨੇ ਕੀ ਕਰਨਾ ਸੀ? ਨਲਾਇਕ ਕਿਉਂ ਸਿਆਪਾ ਪਾ ਲਿਆ ਮੈਂ। ਓਏ ਐਂ ਕਰੀ ਤੂੰ ਉਹ ਖਾਲਾ ਪਹਿਲਾਂ ਸਾਫ਼ ਕਰ ਲਈ, ਫਿਰ ਉਸ ਤੋਂ ਬਾਅਦ ਨਾ ਉਹ ਜਿਹੜੇ ਨੁੱਕਰ ਦੇ ਜਿੰਨੇ ਵੀ ਉਹ ਘਾਹ ਹੈਗਾ ਨਾ ਜਿੰਨਾ ਵੀ ਸਾਰਾ ਉਹ ਲਾਹ ਕੇ ਤੇ ਪਰੇ ਮਾਰ ਪਾਹੇ ਚ। ਕਿਵੇਂ ਕਰ ਜਾਂਦਾ ਖਾਲਾ ਸਾਫ਼?
ਹੈ।
ਖਾਲਾ ਸਾਫ਼ ਕਰ ਜਾਂਦਾ?
ਹਜੇ ਤਾਂ ਕਹੀ ਲਾ ਕੇ ਹਟਿਆ ਚਾਚਾ, ਕਹੀ ਬੜੀ ਮੋੜ ਛੱਡੀ ਸੀ ਤੁਸੀਂ
ਉਹ ਜੇ ਕਹੀ ਲਾਈ ਹੈ।
ਤੇ ਕਹੀ ਐ ਖੁੰਡ ਬਣਿਆ ਪਿਆ ਸੀ, ਤੂੰ ਵੇਹਦਾ ਤੇ ਜਾਈ। ਮੈਂ ਕਿਹਾ ਮੈਂ ਚਾਚਾ ਝੁੱਟੀ ਲਾ ਦਿਆਂਗੇ।
ਉਹ ਸੂਰਜ ਦੇਖ ਕਿੱਥੇ ਆ ਗਿਆ।
ਤੂੰ ਐ ਕਰ ਪਾਣੀ ਦਾ ਵਾਟਰ ਕੂਲਰ ਲਿਆ ਤੇ ਯਾਰ ਪੈਦਾ ਦਿਹਾੜੀ ਨਹੀਂ ਲੰਘਣੀ ਪਾਣੀ ਬਿਨਾਂ ਤਾਂ ਯਾਰ ਮੇਰੇ।
ਉਹ ਯਾਰ ਹੁਣ ਕਿੱਥੋਂ ਆਊਗਾ ਪਾਣੀ? ਕਮਾਲ ਦੀ ਗੱਲ ਹੈ ਤੇਰੀ,
ਤੇ ਮੈਨੂੰ ਚਾਬੀ ਫੜਾ, ਮੈਂ ਹੁਣ ਲਿਆਉਣਾ। ਐ ਤਾਂ ਹੁਣ ਸਾਰਾ ਦਿਨ ਖੜਾ ਯਾਰ ਚਾਚਾ, ਸਾਰੇ ਲੋਕ ਹੀ ਲਿਆਉਂਦੇ ਆ, ਤੁਸੀਂ ਕੋਈ ਵੱਖਰੇ ਤਾਂ ਨਹੀਂ ਯਾਰ।
ਕਮਾਲ ਦੀ ਗੱਲ ਹੈ ਯਾਰ, ਹੁਣ ਨਹੀਂ ਟਿਕਦਾ ਤੂੰ।
ਤੂੰ ਚਾਚਾ ਬਣ ਕੇ ਲਿਆ ਯਾਰ ਮੇਰੇ ਯਾਰ, ਮੁੜ ਕੇ ਪੇਟ ਖਰਾਬ ਹੋ ਜਾਂਦਾ ਇਹ, ਮੈਂ ਤੈਨੂੰ ਦੱਸਾਂ ਮੈਂ ਬਿਮਾਰ ਹੋ ਜਾਂਦਾ ਮੈਂ।
ਚੰਗਾ ਲਿਆਉਣਾ ਯਾਰ, ਛੇਤੀ ਕਰੀ ਚੰਗਾ ਕੰਮ ਕਰ।
ਬਾ ਤੂੰ ਲਿਆ। ਆ ਗਿਆ ਚਾਚਾ,
ਹਾਂ ਆ ਗਿਆ।
ਵਾਹ ਆ ਜਾ ਮੰਜੇ ਤੇ ਬਹਿ ਜਾ। ਮੈਂ ਕਿਹਾ ਦੋ ਕੁ ਮਿੰਟ ਢੂਈ ਸਿੱਧੀ ਕਰ ਲਗੇ ਫਿਰ ਤਾਂ।
ਤੂੰ ਤਾਂ ਯਾਰ ਲਾੜਾ ਬਣਿਆ ਪਿਆ, ਕਮਾਲ ਦੀ ਗੱਲ ਹੈ ਤੇਰੀ।
ਚਾਚਾ ਯਾਰ ਉਹੀ ਗੱਲ, ਝੁੱਟੀ ਲਾ ਦਿਆਂਗੇ,
ਉਹ ਕੀ ਯਾਰ ਝੁੱਟੀ ਲਾ ਦੇਗਾ ਤੂੰ, ਕਮਾਲ ਦੀ ਗੱਲ ਹੈ ਜਮਾਂ ਹੀ।
ਉਹ ਤੂੰ ਫਿਕਰ ਨਾ ਕਰ ਯਾਰ। ਤੇ ਪਾਣੀ ਪਿਆ ਪਹਿਲਾਂ ਤਾਂ
ਉਹ ਯਾਰ ਚੌਥੀ ਵਾਰ ਪਾਣੀ ਪੀਣ ਲੱਗ ਗਿਆ ਤੂੰ।
ਯਾਰ, ਹੁਣ ਪਾਣੀ ਵੀ ਨਾ ਪੀਏ ਕੋਈ। ਤੁਸੀਂ ਕਦੇ ਦਿਹਾੜਗਾ ਲੈਂਦਾ ਕਿ ਨਹੀਂ ਲੈਂਦਾ?
ਯਾਰ ਮੈਂ ਤਾਂ ਟਾਈਮ ਹੀ ਟਪਾਉਣਾ।
ਕਿੱਥੋਂ ਲਿਆਇਆ ਪਾਣੀ?
ਕਿੱਥੋਂ ਲਿਆਇਆ ਪਾਣੀ?
ਘਰੋਂ ਲਿਆਇਆ, ਹੋਰ ਕਿੱਥੋਂ ਲਿਆਇਆ?
ਇਹ ਠੀਕ ਹੈ। ਮੈਂ ਕਿਹਾ ਉਰਾਂ ਤੋਂ ਨਾ ਚਾਚਾ ਭਰ ਲਿਆ ਓਏ,
ਉਹ ਯਾਰ ਨਖਰੇ ਤੂੰ ਬਾਦਲ ਵਾਲਿਆਂ ਵਾਲੇ ਕਰਨ ਲੱਗ ਗਿਆ।
ਸਵਾਦ ਆ ਪਾਣੀ ਦਾ। ਤੂੰ ਝੁੱਟੀ ਲਾ ਦਿਆਂਗੇ ਬੇਫਿਕਰ ਹੋ ਜਾ। ਚੱਲ ਬਈ ਚੌਂਟੇ ਚੱਕਾ। ਯਾਰ ਘਾਹ ਹੀ ਵਾਲਾ ਕਰੀ ਖੜੇ ਆ, ਡੱਕਾ ਤਾਂ ਤੋੜਦੇ ਨਹੀਂਗੇ। ਆ ਪਵੇਗਾ ਜਟਵੈੜ ਇੱਕ ਹੁਣ ਗਿਆ ਕਿ ਕਰਦੇ ਤੂੰ ਖੁੰਡਰ ਕੀ ਕਹੀ ਬਣਾਈ ਬੈਠੇ ਸੀਗੇ। ਹਾਂ ਕਰਦੇ ਆ ਚੁੰਡ ਤੱਕ ਕਦੇ ਘੜੀ ਨਹੀਂ ਮਾਂ ਦੇ ਸ਼ੇਰਾ। ਵਾਹ ਤੁਹਾਡੇ ਡੱਕਾ ਹੁੰਦਾ ਫਿਰ ਕੀ ਦਾ ਆ ਗਿਆ। ਇਸ ਹੈਲੋ, ਉਹ ਕੀ ਹਾਲ ਆ? ਠੀਕ ਆ ਠੀਕ ਆ। ਉਹ ਵਿਹਲਾ ਹੀ ਆ? ਚਾਚਾ ਗਿਆ। ਉਹ ਜਟਵੈੜ ਨੇ ਲਹੂ ਪੀਣਾ ਸੀ ਤੇ ਬਹਿ ਕੇ ਗੱਲਾਂ ਕਰਦਾ ਮੈਂ ਤਾਂ। ਆਹ ਹੋਰ ਸੁਣਾ। ਉਹ ਮੈਂ ਕਿਹਾ ਯਾਰ ਕੀ ਦੱਸ, ਦਿਹਾੜੀ ਦਾ ਤੈਨੂੰ ਪਤਾ ਯਾਰ ਕੰਮ ਧੰਦਾ ਵਾਲੇ ਬੰਦੇ ਆ, ਰਾਤ ਪਾਣੀ ਤੇ ਸੀਗਾ। ਉਹ ਯਾਰ ਚਾਚਾ ਬੜਾ ਗਲ ਪੈ ਗਿਆ ਤਾਂ ਮੈਂ ਭੋਗ ਤੇ ਜਾਣਾ। ਹੋਰ ਸੁਣਾ। ਯਾਰ ਯਾਰ ਚੱਲ ਵੀ ਚੌਂਟੇ ਚੱਕਾ। ਟਾਈਮ ਕੀ ਹੋ ਗਿਆ? ਸਵਾ ਇੱਕ ਹੋ ਗਿਆ। ਚੱਲ ਬਹਿ ਜਾਈਏ ਦਸ ਮਿੰਟ ਦਮ ਲੈ ਲਈਏ ਯਾਰ। ਇਹ ਲੋਕ ਨਾ ਬਾਰਾਂ ਵਜੇ ਬੈਠਣ ਨੂੰ ਪੈਣਗੇ, ਇੱਥੇ ਸਵਾ ਇੱਕ ਕਰਤੇ ਵੇਖ। ਤਾਂ ਫਿਰ ਝੁੱਟੀ ਤਾਂ ਲਾਈ ਆ ਪੈਨੇ ਆ। ਪੈਨੇ ਠਾਠ ਜੇ ਜਟਵੈੜ ਆਖਣ ਲੱਗਾ ਕੁਛ ਕਰਿਆ ਹੀ ਨਹੀਂ, ਕੀ ਆਖਾਂ ਇਹਦਾ ਨੀ ਪੇਟ ਖਰਾਬ ਹੋ ਗਿਆ ਇੱਥੇ ਕਿਹੜਾ। ਇਹ ਆਪਾਂ ਕੀ ਲਈ ਬੈਠੇ ਆ। ਕੱਲ ਵੀ ਉਹਨੇ ਦਿਹਾੜੀ ਗਿਆ ਸੀ ਜਟਵੈੜ ਡਰਦਾ ਮੋਟਰ ਦਾ ਪਾਣੀ ਹੋਵੇ ਤਾਂ ਪੈਣਾ ਹੀ ਆ ਉੱਥੇ। ਠਾਠ ਨਾ ਪਏ ਰੇ ਸਵੇਰੇ ਸੁੱਤੇ ਰੇ। ਨਜ਼ਾਰਾ ਆ ਗਿਆ।
ਉਹ ਪੈ ਗਿਆ ਚੌਂਟੇ ਚੱਕ, ਯੱਦੇ ਚੌਂਟੇ ਚੱਕਾਂ ਦੇ। ਜਟਵੈਣ ਨੂੰ ਤਾਂ ਡੱਕਾ ਹੀ ਨਹੀਂ ਕਰਕੇ ਦਿੰਦਾ ਯਾਰ, ਬਾਹਲਾ ਹਰਾਮ ਦਾ ਖਾਦਾ ਯਾਰ, ਇੰਨਾ ਹਰਾਮ ਦਾ।
ਘੜੀ ਵੀ ਇਹੋ ਜਿਹਾ ਰੱਦੀ ਬੰਦਾ ਯਾਰ ਇਹ। ਹੈਲੋ, ਉਹ ਚਾਹੁੰਦੇ ਚੱਕਾ। ਹੈਲੋ ਹੈਲੋ, ਉਹ ਚਾਹੁੰਦੇ ਚੱਕਾ। ਹੈਲੋ, ਘਰਾੜੇ ਮਾਰੀ ਜਾਂਦਾ ਬੈਠਾ ਦੱਸ ਪਿਆ। ਹੈਲੋ, ਉਹ ਮੈਂ ਟਰੈਕਟਰ ਵੀ ਲਾਇਆ ਘਰੇ ਜਾ ਕੇ, ਭੋਗ ਤੇ ਵੀ ਜਾਇਆ, ਤੂੰ ਪਿਆ ਹੈ।
ਹਾਂ ਚਾਚਾ ਜੀ।
ਕਮਾਲ ਹੈ ਤੇਰੀ ਯਾਰ।
ਓਹੋ, ਭੋਗ ਤੇ ਕੀ ਜਾ।
ਨਾ ਤੂੰ ਪਿਆ ਹੈ।
ਚਾਚਾ ਜੀ ਕੀ ਦੱਸਾਂ, ਮੈਂ ਤੁਹਾਨੂੰ ਕਹਿਣਾ ਪਾਣੀ ਖਰਾਬ ਹੈ। ਮੈਂ ਹੁਣ ਪਿਆ ਕੇ ਗੋਲੀਆਂ ਲੈ ਕੇ ਹਟਿਆ ਤੇਰੇ ਮਗਰੋਂ, ਮੈਂ ਤਾਂ ਦੋ ਵਾਰੀ ਡਾਕਟਰ ਕੋਲੇ ਜਾ ਆਇਆ, ਉਹੀ ਲੈਟੀਆਂ ਲੱਗ ਗਈਆਂ, ਪੇਟ ਹੀ ਖਰਾਬ ਹੋ ਗਿਆ।
ਅੱਛਾ, ਕਿਉਂ ਪਾਣੀ ਨੂੰ ਕੀ ਹੋਇਆ ਸੀ?
ਉਹ ਮੈਂ ਸਾਡੇ ਨਲਕੇ ਦਾ ਪੀਂਦੇ ਨਹੀਂ, ਅਸੀਂ ਆਰਓ ਦਾ ਪੀਂਦੇ।
ਤਿਆਰ ਉਹਦਾ ਹੀ ਸੀ ਇਹ,
ਉਹ ਜਿਹੜਾ ਪਹਿਲਾਂ ਪੀਤਾ ਤੇ ਉਹ ਤੇਰਾ ਹਲਕੇ ਆਰਓ ਦਾ ਗੱਲ ਯਾਦ ਆਇਆ ਤੇ ਪਾਣੀ ਥੋੜਾ ਰਹਿ ਗਿਆ ਵਾਟਰ ਕੂਲਰ ਚ, ਮੈਨੂੰ ਲੱਗਦਾ ਹੋਰ ਲਿਆ ਭਰ ਕੇ। ਉਹ ਆ ਗਿਆ ਤੂੰ।
ਕੈਂਟਰ ਨਾਲ ਮੰਗਾ ਲਈਏ।
ਉਹ ਕੈਂਟਰ ਕੀ, ਉਹ ਮੈਂ ਰੋਟੀ ਖਾਣ ਲੱਗਿਆ ਝੋਲੇ ਚ ਚਾਚਾ ਯਾਰ ਕੀ ਦੱਸ ਯਾਰ, ਜੇ ਜਾਂ ਅੰਨ ਪਾਣੀ ਹੋ ਜਾ ਕੰਮ ਜਾਣੀ।
ਹਾਂ, ਉਹ ਯਾਰ ਤੂੰ ਹੁਣ ਦਿਹਾੜੀ ਐ ਕਿ ਜਵਾਈ ਐ ਤੂੰ?
ਉਹ ਯਾਰ ਜਵਾਈ ਨਹੀਂ ਕੋਈ ਸਬਜ਼ੀ ਸੱਪਾ ਤਾਂ ਹੁੰਦਾ ਵਿੱਚ ਯਾਰ ਚਾਚਾ, ਚਾਰ ਦੀ ਫੜੀ ਹੋਵੇ ਰੋਟੀ ਖਾ ਲੈ ਯਾਰ, ਸੁੱਕੀਆਂ ਰੋਟੀਆਂ ਯਾਰ ਉਵੇਂ ਖਾਧੀਆਂ ਯਾਰ, ਭੁੱਖ ਤੇਰੀ ਮੇਰੇ ਉਹ ਪਈਆਂ ਜਾ ਕੇ ਵੇਖ ਲੈ ਯਾਰ।
ਐਂ ਥੋੜੇ ਭੇਜ ਦੇਣਗੇ। ਉਹ ਟਿਪ
ਚਾਚਾ ਮੈਂ ਝੂਠ ਬੋਲਦਾ ਯਾਰ ਤੈਨੂੰ?
ਉਹ ਟਿਫਨ ਦੇ ਥੱਲੇ ਵਾਲੇ ਡੱਬੇ 'ਚ ਹੋਊ।
ਤੇ ਕੰਮ ਘੁੰਮਦਾ ਨਾ ਫਿਕਰ ਕਰ, ਚੁੱਟੀ ਲਾ ਦਿਆਂਗੇ।
ਹਾਂ, ਵੇਖੀ ਜਾਂਦਾ ਮੈਂ, ਢਿੱਗਾਂ ਲਾ ਰੱਖੀਆਂ ਕੰਮ ਕਰਕੇ।
ਉਹ ਚੌਂਟੇ ਚੱਕਾ ਦੇ ਚਾਚਾ ਮੈਨੂੰ।
ਆ ਚੱਕੀ ਜਾਂਦਾ ਝੋਂਟੇ, ਵੇਖੀ ਜਾਂਦਾ ਮੈਂ
ਸੱਚ ਕੇ ਬੈਠ ਚਾਚਾ, ਮੈਂ ਤਾਂ ਫੇਰ ਪੈ ਚੱਲਿਆ ਸੀਗਾ।
ਝੋਂਟੇ ਚੱਕ। ਤੂੰ ਮੈਨੂੰ ਦੱਸ, ਉੱਥੋਂ ਘਾਹ ਨਹੀਂ ਮਾਰਿਆ, ਉਹ ਪਾਣੀ ਉਹਨੂੰ ਮੈਂ ਛੱਡ ਕੇ ਆਇਆ ਜੀਰੀ ਨੂੰ, ਸੁਣ ਗਿਆ? ਇੱਥੇ ਹੀ ਮੈਨੂੰ ਕੁਛ ਨਹੀਂ ਕੀਤਾ ਸੀਦਾ। ਉਹ ਕਾਹਦਾ ਝੋਂਟੇ ਚੱਕ ਯਾਰ ਤੂੰ, ਮੈਨੂੰ ਤਾਂ ਸਮਝ ਨਹੀਂ ਆਉਂਦੀ।
ਉਹ ਚਾਚਾ ਦੱਸੀ ਤੇ ਜਾਨਾ ਯਾਰ, ਢਿੱਡ ਖਰਾਬ ਹੋ ਗਿਆ।
ਢਿੱਡ ਖਰਾਬ ਹੋ ਗਿਆ, ਨੀਂਦ ਖਰਾਬ ਹੋ ਗਈ?
ਉਹ ਨੀਤ ਨਹੀਂ ਚਾਚਾ, ਤੈਨੂੰ ਮੈਂ ਕਿਹਾ ਚੁੱਟੀ ਲਾ ਦਿਆਂਗੇ ਯਾਰ, ਕਹਿੰਦਾ ਤੁਸੀਂ ਐਂ ਬੜਾ ਕਰਦੇ ਹੋ ਚਾਚਾ ਯਾਰ। ਪਤਾ ਕੀ ਗੱਲ ਆ, ਤੇਰਾ ਤਾਂ ਪੰਜ ਸੌ ਆ, ਮੈਨੂੰ ਲੱਗਦਾ ਮੇਰੇ ਤੇ ਹਜ਼ਾਰ ਲੱਗੂ। ਤੂੰ ਐਂ ਕਰ, ਮੈਨੂੰ ਡਾਕਟਰ ਨੇ ਕਿਹਾ ਤੂੰ ਘੰਟਾ ਕੁ ਪੈ ਜੀ, ਆਪਾਂ ਚੁੱਟੀ ਲਾ ਦਾਂਗੇ। ਤੂੰ ਉਹਨੇ ਨਾਲ ਚਾਚਾ ਬਣ ਕੇ ਆਪਾਂ ਨੇ ਪਾਣੀ ਪੂਣੀ ਪੀ ਤੇ ਉਹ ਵੱਟ ਜੀ ਕਰ ਯਾਰ ਕਿੱਲਾ ਕੋਲ
ਬੱਲੇ ਸਿਆਣਿਆ, ਹਾਏ ਜੇ ਸਾਰਾ ਕੁਛ ਹੁਣ ਤੂੰ ਲਾੜਾ ਬਣ ਕੇ ਬੈਠ ਤੇ ਮੈਂ ਦੂਜਾ ਕੰਮ ਕਰਾਂ।
ਤੇ ਵੱਟਾਂ ਹੀ ਤੇਰੀਆਂ, ਮੇਰਾ ਕੀ ਆ ਨਾ ਜਰਾ।
ਉਹ ਦਿਨ ਤਾਂ ਪੂਰਾ ਕਰ।
ਤੇ ਉਹ ਦਿਨ ਕਰੂੰਗਾ, ਝੁੱਟੀ ਲਾ ਦਿਆਂਗੇ ਯਾਰ। ਵਾਹ ਯਾਰ ਤੇਰੇ।
ਬੜੇ ਯਾਰ ਦੁਖੀ ਕੀਤੇ ਇਹਨੇ, ਦਿਨ ਤਾਂ ਪੂਰਾ ਕਰਾਈਏ ਕਿਵੇਂ।
ਹੁਣ ਉਧਰ ਕੀ ਧੱਕੇ ਖਾਣ ਗਿਆ ਦੱਸ? ਉਹ ਕਿੱਧਰ ਫਿਰਦਾ ਤੂੰ?
ਇਹ ਤਾਂ ਗਿਆ ਨਹੀਂ ਅਜੇ।
ਹੁਣ ਤੇਰੇ ਤਾਂ ਕੋਈ ਮੂੰਹ ਸਿਰ ਦਾ ਪਤਾ ਲੱਗੇ ਵੀ ਕੀ ਕਰਦਾ ਤੂੰ।
ਉਹ ਬਾਈ ਜੀ ਬਣ ਗਈ ਚਾਹ।
ਹਾਂ,
ਦੁਪਹਿਰ ਤੋਂ ਚਾਹ ਤੋਂ ਬਾਅਦ ਬਾਈ ਜੀ ਬਣ ਜਾਂਦੀ ਵੀਰੇ, ਹੁਣ ਮੈਂ ਠੀਕ ਐ।
ਬੁਰਸ਼ ਲਿਆ ਕੇ ਦੇਵਾਂ ਪੇਸਟ?
ਉਹ ਕੀ ਯਾਰ ਚਾਚਾ, ਤੂੰ ਤਾਂ ਨਾ ਚੌੜ ਵਾਲੀ ਕਰਦਾ। ਤੇ ਚਾਚਾ ਤੂੰ ਗਿਆ ਹੀ ਨਹੀਂ ਯਾਰ, ਤੇ ਲੱਗੀ ਆ
ਉਹ ਜਾਨਾ, ਉਹ ਪਿਓਆ ਜਾਨਾ ਹੈ।
ਤਾਂ ਜਾ ਯਾਰ। ਆਇਆ ਕਰੋ, ਜਮਾਂ ਹੀ ਨਿਕੰਮੇ ਹੋ ਤੁਸੀਂ। ਨਾ ਬਾਪ ਡੱਕਾ ਤੋੜਦੇ ਨਾ ਮੈਨੂੰ ਤੋੜਨ ਦਿੰਦੇ। ਪਾਣੀ ਨਹੀਂ ਆਉਂਦਾ ਅੰਦਰੋਂ, ਕਰਨਗੇ ਕੀ? ਚਟਵੈੜ ਤਾਂ ਹੀ ਤਾਂ ਡੱਕਾ ਨਹੀਂ ਤੋੜਦੇ ਚਾਰ ਚਫੇਰੇ ਘਾਹ
ਚੱਲ ਪਾਣੀ ਤਾਂ ਮੈਂ ਫੇਰ ਲੈਣ ਜਾਣਾ, ਹੁਣ ਤੂੰ ਕਰਦਾ ਕੀ ਹੈ?
ਹੈ।
ਕਰਦਾ ਕੀ ਹੈ ਹੁਣ ਤੂੰ?
ਮੈਂ ਆ ਫੋਨ ਆਇਆ ਤੇ ਮੈਂ ਵੇਂਦਾ ਸੀਗਾ।
ਹਾਂ,
ਤੂੰ ਲਿਆ ਭੱਜ ਕੇ ਪਾਣੀ, ਮੈਂ ਟੁੱਟੀ ਲਾ ਦਿਆਂਗੇ, ਪਰਵਾਹ ਨਾ ਕਰ ਤੂੰ। ਹੁਣ ਤੇਰੇ ਸਾਹਮਣੇ ਜਾ ਕੇ ਤਾਂ ਯਾਰ ਵਟ ਘੜ ਕੇ ਹੁਣ ਦੋ ਮਿੰਟ ਦਾ ਬੈਠਣਾ ਹੀ ਹੈ ਯਾਰ। ਤੁਸੀਂ ਤਾਂ ਜਾਨ ਲੈ ਲਈ। ਤੁਸੀਂ ਕਦੇ ਦਿਹਾੜੀਆਂ ਲਿਆਏ ਕਿ ਨਹੀਂ ਲਿਆਏ? ਆਹ ਹੀ ਦੁੱਖ ਹੁੰਦਾ ਮਾੜੇ ਜ਼ਿਮੀਂਦਾਰ ਦਾ, ਛੋਟੇ ਜ਼ਿਮੀਂਦਾਰ ਦੇ ਦਿਹਾੜੀ ਨਾ ਆਵੇ।
ਮੈਨੂੰ ਐਂ ਲੱਗਦਾ ਮੈਂ ਕਲੰਕ ਸਹੇੜ ਲਿਆ।
ਉਹ ਕਿੱਥੇ ਯਾਰ, ਤੂੰ ਪਾਣੀ ਤਾਂ ਲਿਆ, ਤੂੰ ਤਾਂ ਜਦਾਈ ਕਰੀ ਜਾਂਦਾ ਜਦੋਂ ਦਾ ਮੇਰੇ ਨਾਲ। ਤੂੰ ਤਾਂ ਯਾਰ, ਮੈਂ ਤਾਂ ਤੇਰੇ ਨਾਲ, ਮੈਂ ਚਾਚੇ ਨਾਲ ਗੱਲਾਂ ਬਾਤਾਂ ਮਾਰਾਂਗੇ ਤੇ ਚਿੱਤ ਖੁਸ਼ ਹੋਊਗਾ, ਇਹ ਇੰਨੀਆਂ ਗੱਲਾਂ ਸੁਣਾਉਂਦਾ ਤੇ ਤੂੰ। ਉਹ ਜਾ ਵੜਾ ਚਾਚਾ ਹੁਣ।
ਉਹ ਜਾਨਾ ਜਾਨਾ।
ਉਹ ਚਾਚਾ ਇੱਕ ਮਿੰਟ ਗੱਲ ਸੁਣ।
ਹਾਂ,
ਉਹ ਹੁਣ ਜਾਨਾ ਨਾ ਕਰੀ।
ਹੂੰ,
ਇੱਕ ਤਾਂ ਟੋਫੀਆਂ ਲਈ ਪੰਜ ਰੁਪਏ ਦੀਆਂ ਜਾਂ ਸੰਤਰੇ ਦੀਆਂ, ਤੇ ਇੱਕ ਦੋ ਸਿਗਰਟਾਂ ਫੜੀਆਂ ਚਾਚਾ ਬਣ ਕੇ ਚੰਗਾ।
ਅੱਛਾ, ਚਿਕਨ ਵੀ ਬਣਾ ਲਿਆ।
ਨਾ ਨਾ ਜਰਦੇ ਦੀ ਪੁੜੀ ਲੈ ਕੇ ਉਹ ਪੈਸੇ ਕਟਾ ਦੂੰਗਾ ਮੈਂ।
ਕੀ ਯਾਰ ਤੂੰ ਤੇ ਮੈਨੂੰ,
ਤਾਂ ਤੂੰ ਜਾਵੇਂਗਾ ਹੀ ਹੁਣ ਯਾਰ।
ਉਹ ਕਿਹੜਾ ਦਿਨ ਚੜਿਆ ਸੀ ਅੱਜ ਮੈਂ ਕੰਜਰ ਨੇ ਆਖਿਆ ਵੀ ਉਹਨੂੰ ਲੈ ਜਾ।
ਉਹ ਜਾ ਯਾਰ ਚਾਚਾ, ਚੌੜ ਨਾ ਕਰ।
ਤੂੰ ਮੇਰੇ ਨਾਲ ਯਾਰ ਗੱਲ ਨਿਪਟਾ, ਕੀ ਕਰਦਾ ਹੁਣ ਤੂੰ?
ਉਹ ਉੱਠਦਾ ਮੈਂ, ਤੂੰ ਜਾ ਤਾਂ ਸਹੀ ਯਾਰ।
ਤੂੰ ਮੈਨੂੰ ਸਿੱਧੀ ਗੱਲ ਦੱਸ ਦੇ ਤੇ ਉਹ ਕੰਮ ਨਿਬੜਿਆ ਪਿਆ ਹੋਏ ਬਸ ਗੱਲ।
ਉਹ ਤੇਰੇ ਉਹਦੇ ਨੂੰ ਵੱਟ ਘੜੀ ਪਈ ਹੋਊਗੀ।
ਉਹ ਤੂੰ ਤੋੜਨਾ ਡੱਕਾ ਕਿ ਨਹੀਂ?
ਹੈਲੋ, ਅੱਛਾ ਗਾਂ ਬਿਮਾਰ ਹੋ ਗਈ, ਪੈਸੇ? ਅੱਛਾ ਉਹ ਹਜ਼ਾਰ ਰੁਪਇਆ ਫੜ ਲੈਣਾ ਚਾਚੇ ਤੋਂ। ਉਹ ਚਾਚਾ ਉਹ ਯਾਰ ਹਜ਼ਾਰ ਰੁਪਇਆ ਦੇ, ਇੱਕ ਤਾਂ ਗਾਂ ਬਿਮਾਰ ਹੋ ਕੇ ਸਾਡੂ ਆ ਗਿਆ
ਹਾਂ, ਹਜ਼ਾਰ? ਕਮਾਲ ਕਰਦਾ ਤੂੰ ਜਮਾਂ ਹੀ।
ਤੇ ਕੱਲ ਨੂੰ ਆਉਣਾ ਹੀ ਆ ਤੇਰੇ।
ਬਈ ਰਹਿਣ ਦੇ, ਜਿਹੋ ਜਿਹਾ ਅੱਜ ਤੂੰ ਹੜ ਲਿਆ ਤਾਂ।
ਉਹ ਚਾਚਾ ਲਾ ਦਿਆਂਗੇ ਝੁੱਟੀ ਯਾਰ, ਫਿਰ ਤੂੰ ਆਪ ਐਂ ਕਰ ਦੇ ਨਾ। ਮੈਂ ਤੇਰਾ ਆਖਿਆ ਨਹੀਂ ਮੋੜਿਆ, ਮੈਂ ਬੈਠੇ ਚੱਲ ਪਿਆ ਤੁਹਾਡੇ ਵੱਲ ਨੂੰ ਆਖਿਆ ਸੀ ਮੈਂ।
ਮੇਰੀ ਗੱਲ ਸੁਣ, ਸਾਰਾ ਦਿਨ ਹੀ ਤੂੰ ਅੱਜ ਹਰਾਮ ਦੀਆਂ ਖਾਧੀਆਂ
ਹਾਂ ਤੇ ਹੁਣ ਤੂੰ ਜਾ, ਤੇਰੇ ਮਗਰੋਂ ਤੂੰ ਮੈਨੂੰ ਹੱਥ ਨੇ ਆਖੀ ਜੇ ਨਾ ਕੰਮ ਕਰਿਆ ਹੋਇਆ ਤਾਂ।
ਤੇ ਦਿਨ ਤਾਂ ਛਿਪ ਚੱਲਿਆ ਹੁਣ।
ਤੇ ਮੈਂ ਸਾਰਾ ਕੁਝ ਹੀ ਕਰ ਦੂੰ, ਹਜੇ ਤਾਂ ਬਥੇਰਾ ਦਿਨ ਪਿਆ। ਤੂੰ ਚੱਲ ਫਿਰ ਪੰਜ ਸੌ ਹੀ ਦੇ ਦੇ ਯਾਰ ਫਿਰ।
ਭਰਾਵਾ ਐਂ ਕਰ, ਪੰਜ ਸੌ ਰੁਪਏ ਲੈ ਲੈ।
ਵੇ ਚਾਚਾ ਫਿਰ ਮੈਂ ਤੇਰੇ ਮੁੜ ਕੇ ਨਹੀਂ ਆਉਂਦਾ ਭਰਾਵਾ, ਬੈਗ ਲਾ ਮੈਂ ਤੇਰੇ ਆਖੇ ਤੇ ਭੱਜਿਆ ਆ ਬੰਦਰਾ।
ਆ ਲੈ ਪੰਜ ਸੌ।
ਉਹ ਚਾਚਾ ਯਾਰ, ਹੁਣ ਹਜ਼ਾਰ ਦੇ ਦੇ, ਮੈਂ ਕੱਲ ਨੂੰ ਫੇਰ ਆ ਜਾਊਂ।
ਚੱਲ ਗੱਲ ਸੁਣ।
ਹਾਂ।
ਲੈ ਹਜ਼ਾਰ ਹੀ ਲੈ, ਪਰ ਗੱਲ ਇੰਨੀ ਹੈ।
ਪਾਲਾ ਜੇ ਚ ਰਾਹ ਛੋਰ ਆਊ, ਉਹਨੂੰ ਫੜਾ ਦੀ, ਜਾਂਦਾ ਹੀ ਆ ਤੂੰ।
ਨਹੀਂ ਨਹੀਂ, ਆਪਦੀ
ਉਹ ਆਓ ਆਈ ਇਹਨਾਂ ਨੂੰ ਫੜਾ ਦੀ ਬਾ ਤੂੰ, ਜੇ ਪਾਲਾ ਜੇਬ ਚ, ਮੈਂ ਫੋਨ ਕਰ ਦੂੰਗਾ।
ਚੱਲ ਠੀਕ ਹੈ, ਹਾਂ ਕੰਮ ਕਰੇ ਹੁਣ।
ਹਿੰਮਤ ਨਾ ਆਈ।
ਮੈਂ ਆ ਜਾਣਾ ਉੱਥੇ ਹੀ ਤੇ ਫੜਾ ਕੇ ਉਹਨਾਂ ਨੂੰ।
ਚੱਲ ਜੂਗਾ।
ਚੱਲ ਠੀਕ ਹੈ, ਹਾਂ ਕੰਮ ਕਰੇ ਹੁਣ।
ਹਿੰਮਤ ਨਾ ਆਈ।
ਮੈਂ ਆ ਜਾਣਾ ਉੱਥੇ ਹੀ ਤੇ ਫੜਾ ਕੇ ਉਹਨਾਂ ਨੂੰ।
ਚੱਲ ਠੀਕ ਹੈ। ਓਏ ਵਾਟਰ ਕੂਲਰ ਲੈ ਜਾ।
ਲੈ ਫੜਾ ਦੂੰਗਾ।
ਚੰਗਾ।
ਹੋਰ ਮੈਂ ਆਉਣਾ ਦਸ ਮਿੰਟਾਂ ਤਾਈਂ।
ਠੀਕ ਹੈ।
ਬੈਠਾ ਯਾਰ, ਇਹ ਬੰਦਾ ਕਰਦਾ ਕੀ ਹੈ ਇਹ? ਹੁਣ ਤਾਂ ਕੱਲ ਦੇ ਹੀ ਪੈਸੇ ਫੜਾ ਬੈਠਾ ਮੁੰਡੇ ਨੂੰ ਇਹਦੇ ਨੂੰ। ਚੱਲ ਵੇਖੀ ਜੋ ਕੱਲ ਨੂੰ ਤਾਂ ਚੱਲ ਮੈਂ ਕੋਲੇ ਹੀ ਹੋਊਂਗਾ, ਫੇਰ ਵੇਖੂੰਗਾ ਕੀ ਕਰਦਾ ਇਹ। ਕੋਈ ਨੀ, ਪਰ ਪੁੱਛਦਾ ਤਾਂ ਹੈ। ਉਹ ਕੀ ਕਰੀ ਜਾਂਦਾ ਹੁਣ ਤੂੰ?
ਓਏ ਆ ਗਿਆ ਚਾਚਾ, ਸਮਾਨ ਜਾਂ ਸੰਮੀ ਜਾਂਦਾ ਸੀਗਾ, ਜਿੰਦਾ ਲਾ ਦਿਆਂ।
ਹਾਂ।
ਇਹਦਾ ਥੱਕ ਗਿਆ ਚਾਚਾ।
ਹਾਂ, ਨੇਰੀ ਲਿਆ ਸੀ ਨਾ ਕੰਮ ਦੀ।
ਓ ਚਾਚਾ, ਅੱਜ ਮੈਂ ਥੋੜਾ ਜਿਹਾ ਢਿੱਲਾ ਹੋ ਗਿਆ ਤੇ ਪਹਿਲਾਂ ਤੈਨੂੰ ਦੱਸਿਆ ਡਾਕਟਰ ਕੋਲੇ ਜਾ ਵੜਿਆ ਦੋ ਵਾਰੀ ਤਾਂ ਤੈਨੂੰ ਪਤਾ ਸਰੀਰ ਦਾ ਕੋਈ ਨੀ, ਤੂੰ ਕੱਲ ਨੂੰ ਵੇਖੀ ਲਾ ਦਿਆਂਗੇ ਛੁੱਟੀ।
ਉਹ ਤੇ ਢਿੱਲਾਂ ਦੇ ਪੈਸੇ ਲੈਣ ਵੇਲੇ ਕਿਉਂ ਕੱਸਿਆ ਜਾਂਦਾ?
ਓ ਚਾਚਾ ਯਾਰ, ਕੋਲ ਗਰੀਬ ਨੇ ਤੇ ਮੈਂ ਤੇਰੇ- ਮੈਂ ਤੇਰੇ ਕੱਲ ਨੂੰ ਕੰਮ ਹੀ ਕਰੂੰਗਾ। ਅੱਜ ਦਾ ਦਿਨ ਤਾਂ ਤੇਰਾ ਪੰਜ ਸੌ ਦਾ ਬਣਦਾ ਹੀ ਸੀ ਤੇ ਕੱਲ ਦੇ ਦਿਨ ਤੇ ਮੈਂ ਫੜ ਲਿਆ ਤਾਂ ਉਹਦੇ ਨਾਲ ਕੀ ਹੋ ਗਿਆ?
ਪਰ ਅੱਜ ਤੂੰ ਜਿੰਨਾ ਲਹੂ ਪੀਤਾ ਨਾ, ਕੋਈ ਨਹੀਂ ਪੀ ਸਕਦਾ।
ਉਹ ਫਿਰ ਢਿੱਲਾ ਹੋ ਗਿਆ ਤੇ ਤਾਂ ਆਪਣਾ ਲੈ ਨੀ ਘੁੱਟ।
ਕੀ ਸ਼ਰਾਬ?
ਤੇ ਚਾਚਾ ਯਾਰ, ਸਾਰੇ ਹੀ ਪਿਆਉਂਦੇ ਆ, ਤੂੰ ਕੱਲਾ ਤਾਂ ਨਹੀਂ ਪਿਆਉਂਦਾ।
ਆ ਯਾਰ, ਬਾਕੀ ਇਹੋ ਜਿਹਾ ਇਹ ਬੰਦਾ। ਉਹ ਯਾਰ ਤੂੰ ਕੱਲ ਨੂੰ ਆਈ ਨਾ ਆਈ, ਮੈਂ ਤਾਂ ਚੱਲਿਆ।
ਉਹ ਮੇਰੀ ਗੱਲ ਸੁਣ ਚਾਚਾ, ਉਹ ਝੁੱਟੀ ਲਾ ਦਿਆਂਗੇ। ਉਹ ਗੱਲ ਸੁਣ ਮੇਰੀ, ਜਿੰਨਾ ਤੁਹਾਡੇ ਚੰਮ ਢੇੜਿਆ ਤਾਂ ਕਿਸੇ ਦੇ ਨਹੀਂ ਹੋਇਆ ਕੰਮ ਤਾਂ।
ਕੀ ਲਾ ਦੇਗਾ?
ਜਿੰਨਾ ਤੁਹਾਡੇ ਕੰਮ ਮੈਂ ਢੇੜਤਾ ਚੰਮ ਇੱਥੇ ਆ ਕੇ ਸਾਰੀ ਦਿਹਾੜੀ ਤੁਰਿਆ ਫਿਰ ਮਿੰਟ ਨਹੀਂ ਟਿਕਿਆ ਮੈਂ।
ਪਤਾ ਨਹੀਂ ਤਾਂ ਖਿਲ ਰਿਹਾ ਪਿਆ ਤੇਰਾ ਚੰਮ, ਢੇੜਿਆ ਚੰਮ।
ਤੇ ਇਹ ਤਾਂ ਪਾਣੀ ਲੱਗਿਆ, ਪਾਣੀ ਲੱਗਿਆ, ਹੁਣ ਕਿਵੇਂ ਸਮਾਰੀਆਂ ਜਾਣਗੀਆਂ ਚੇਰ।
ਤੂੰ ਸਗੋਂ ਮੈਨੂੰ ਕਿਹਾ ਖੁੱਚਾਂ ਤਾਂ ਮੇਰੀਆਂ ਦੁਖਣ ਲੱਗ ਗਈਆਂ, ਐਂ ਤੋਰਿਆ ਜੇ ਖੋਤੇ ਨੂੰ ਨਹੀਂ ਕੋਈ ਭਜਾਉਂਦਾਗਾ।
ਤੇ ਵਾਟਰ ਕੂਲਰ ਤੱਤਾ ਹੀ ਫੜਾਦਾ, ਪਾਣੀ ਬਰਫ ਸਰੂੰਗਾ ਤਾਂ ਪਾਂ ਦਾ ਢਾਣੀਆਂ ਨੂੰ ਲੈ ਕੇ ਸ਼ੋਰ ਮਸਾ ਲਿਆ ਚਾ ਕੇ ਤੂੰ ਪੂਰਾ ਫੜਾ ਜਾ ਮੈਨੂੰ।
ਹੱਥ ਬਣਾ ਲੈ, ਕੱਲ ਦਾ ਦਿਨ ਪੂਰਾ ਕਰਾ ਜਾ।
ਤੜਕੇ ਸਦੇ ਮੈਂ ਮੇਰੀ ਆਦਤ ਆ ਵੀ ਅੱਜ ਤਾਂ ਹੋਇਆ ਮੈਂ ਲੇਟ, ਮੈਂ ਤਾਂ ਮੈਨੂੰ ਪਤਾ ਨਹੀਂ ਤੇਰੇ ਆਉਣਾ।
ਹੂੰ।
ਆਪਾਂ ਸਦੇਹਾਂ ਆਉਣੇ ਆ ਬਈ, ਠੀਕ ਹੈ ਨਾ? ਆਪਾਂ ਜਿੱਥੇ ਲੋਕ ਇੱਥੇ ਅੱਠ ਵਜੇ ਆ ਕੇ ਖੜਦੇ ਨਾ, ਆਪਾਂ ਤਾਂ ਛੇ ਵਜੇ ਉਹਦੇ ਘਰੇ ਵੜ ਜਾਂਦੇ ਆ, ਪੌਣੇ ਛੇ ਵੀ ਛੇ ਵਜੇ ਨੂੰ ਖੇਤ ਘੰਟਾ ਪਹਿਲਾਂ ਬਹਿੰਦੇ ਆ ਬਈ, ਉਹ ਵੀ ਨਹੀਂ ਬਹਿੰਦੇ ਤੇਰੇ।
ਕੱਲ ਨੂੰ ਦੇਖਾਂਗੇ, ਗੱਲਾਂ ਨਾ ਜ਼ਿਆਦਾ ਸੁਣਾ।
ਤਾਂ ਮੈਂ ਕਿਹਾ ਲਾ ਦਿਆਂਗਾ ਝੁੱਟੀ। ਉਹ ਚਾਚਾ ਯਾਰ ਆਪਣਾ ਫਿਰ ਸੌ ਕੁ ਰੁਪਈਆ ਦੇ ਦੇ, ਨਹੀਂ ਲਿਆ ਤਾਂ ਫਿਰ ਆਪਣਾ ਉਹ ਜਵਾਕ ਨੂੰ ਫੜਾ ਦੇ।
ਉਹ ਯਾਰ ਜੇ ਗਿਆਰਾਂ ਸੌ ਚ ਮੈਨੂੰ ਪਾਉਣਾ ਤੇ ਕੱਲ ਨੂੰ ਤੂੰ ਮੈਨੂੰ ਹੀ ਦਿਹਾੜੀ ਲੈ ਜਾ।
ਉਹ ਚਾਚਾ ਯਾਰ, ਗੱਲ ਸੁਣ ਮੇਰੀ, ਉਹ ਕੱਟ ਲਈ ਹੁਣ ਮੈਂ ਕਿਥੇ ਜਦ ਜਾ ਚ ਬੋਤਲ ਲੈ ਕੇ ਜਾਣੀ, ਮੈਂ ਉਹਨੂੰ ਆਖਿਆ ਹੁਣ ਸਾਡੂ ਐ ਯਾਰ। ਤੰਦਰਾ ਤੁਹਾਡੇ ਦਾ ਘਰ ਹੀ ਬੜੇ, ਤੁਹਾਡੇ ਘਰ ਉਹ ਨਹੀਂ ਮੁੜਨ ਦੇ, ਬੜੇ ਦਲੇਰ ਆ ਤੁਸੀਂ ਤਾਂ ਸਾਰੇ, ਤੁਹਾਡੇ ਘਰਾਂ 'ਚ ਪਲੇ ਆ ਨਿੱਕੇ ਨਿੱਕੇ, ਹੋਰ ਤਾਂ ਜੱਟ ਦਾ ਮੂੰਹ ਹੀ ਨਹੀਂ ਵੇਖਿਆ ਜਾ ਕੇ ਅਸੀਂ।
ਚੱਲ ਆ ਜਾ, ਪਿਓ ਪਿਆ ਦੂੰ ਮੈਂ, ਚੱਲ ਤੁਰ।
ਐ ਤਾਂ ਚਾਚਾ ਠੀਕ ਆ, ਕੰਮ ਕੁਮ ਸਾਂਭ ਤਾਂ ਹੁਣ ਤਾਂ ਦਿਨ ਛਿਪ ਗਿਆ, ਚੱਲਦੇ ਆ, ਥੱਕੇ ਪਏ ਆ, ਰਾਤ ਵੀ ਪਾਣੀ ਤੇ ਸੈ।
ਚੱਲ ਚੱਲ ਮੈਨੂੰ ਵੀ ਦਵਾ।
ਇਹ ਚਾਚਾ ਤੇਰੇ ਕਰਕੇ ਮੈਂ ਆ ਗਿਆ, ਮੈਂ ਹੋਰ ਤੇ ਜਾਂਦਾ ਨਹੀਂ ਸੀ।
ਹੋਰ ਕੋਈ ਲੈ ਜਾਂਦਾ ਵੀ ਨਹੀਂ ਸੀ।